ਮੈਂ ਹਰੇਕ ਬਾਬੇ ਦੀ ਕੋਈ ਗੱਲ ਨਹੀਂ ਕਰਦਾ, ਜਿਹੜੇ ਆ ਡਰਾਮੇ ਡਰੂਮੇ ਕਰਦੇ ਨੇ ਨਾ, ਉਹਨਾਂ ਦੀ ਗੱਲ ਕਰਦਾ ਹੁੰਨਾ। ਦੇਖੋ, ਜੇ ਇਸ ਕਿਸੇ ਡੇਰੇ ਤੇ ਸੋਹਣੇ ਤਰੀਕੇ ਨਾਲ ਸਤਸੰਗ ਹੁੰਦਾ ਹੋਵੇ, ਗੁਰਬਾਣੀ ਚੱਲਦੀ ਹੋਵੇ, ਸੋਹਣੇ ਤਰੀਕੇ ਨਾਲ ਤੁਸੀਂ ਭਜਨ ਗਾ ਰਹੇ ਹੋ, ਸੰਗਤਾਂ ਬਹੁਤ ਆਰਾਮ ਨਾਲ ਬਹਿ ਕੇ ਸੁਣ ਰਹੀਆਂ ਨੇ ਮੈਡੀਟੇਸ਼ਨ ਵਾਂਗ, ਸਾਨੂੰ ਉਹਨਾਂ ਡੇਰਿਆਂ ਦਾ ਕੋਈ ਦੁੱਖ ਨਹੀਂਗਾ। ਪਰ ਜਿੱਥੇ ਆਹ ਕੁਛ ਹੁੰਦਾ ਹੈ, ਤੁਸੀਂ ਬੱਚਿਆਂ ਦੀਆਂ ਦਾਤਾਂ ਮੰਗਦੇ ਹੋ, ਤੁਸੀਂ ਪਾਸਪੋਰਟ ਆਪਣੇ ਫੜਾਈ ਜਾਂਦੇ ਹੋ ਬਾਬਿਆਂ ਨੂੰ, ਵੀਜ਼ਾ ਇਹਨਾਂ ਨੇ ਲਵਾਉਣਾ ਤਾਂ ਫਿੱਟੇ ਮੂੰਹ। ਇਮੀਗ੍ਰੇਸ਼ਨ ਦਫ਼ਤਰ ਕਾਹਦੇ ਵਾਸਤੇ ਖੁੱਲੇ ਹੋਏ ਨੇ? ਹੱਦ ਹੀ ਹੋਈ ਤੁਹਾਡੇ ਵਾਸਤੇ। ਜਦ ਫਿਰ ਵੀਜ਼ਾ ਪਾਸਪੋਰਟ ਇਹਨੂੰ ਕਹੋ ਇੱਥੋਂ ਹੀ ਵੀਜ਼ਾ ਲਾ ਕੇ ਵੀਜ਼ਾ ਲਾ ਕੇ ਤੇ ਫੇਰ ਪਾਸਪੋਰਟ ਦੇ, ਫੇਰ ਮੰਨੀਏ। ਕਿਤੇ ਹੋਰ ਪਾਸਪੋਰਟ ਨਾ ਲੈ ਕੇ ਜਾਓ ਕਿਸੇ ਐਮਬੈਸੀ ਵਿੱਚ, ਉਹਨੂੰ ਕਿਹਾ ਤੈਨੂੰ ਪਾਸਪੋਰਟ ਦੇ ਦਿੱਤਾ, ਜਾਂ ਤਾਂ ਆਪ ਜਾ ਉੱਥੇ ਐਮਬੈਸੀ ਦੇ ਵਿੱਚ ਤੇ ਵੀਜ਼ਾ ਲਵਾ ਕੇ ਲੈ ਕੇ ਆ, ਜਾਂ ਫਿਰ ਇੱਥੋਂ ਹੀ ਲਾ, ਹੁਣੇ ਸਟੈਂਪ ਲਾ ਇਹਦੇ ਤੇ, ਵੀਜ਼ਾ ਲਾ ਤੇ ਅਸੀਂ ਜਾਈਏ, ਫੇਰ ਤਾਂ ਮੰਨਦੇ ਆ ਚਲੋ। ਪਰ ਤੁਸੀਂ ਤੇ ਹੱਦ ਹੀ ਹੋਈ ਪਈ ਆ। ਔਰ ਮੈਂ ਵੀ ਦੱਸਦਾ ਜਾਵਾਂ ਇਸ ਤੋਂ ਪਹਿਲਾਂ ਕਿ ਆ ਜਿਹੜੀ ਵੀਡੀਓ ਸਾਈਟ ਤੇ ਕੀਤੀ ਹੋਈ ਹੈ, ਕਲੂ ਕੀਤੀ ਹੋਈ, ਇਹਦੇ ਵੱਲ ਜਾਈਏ। ਇਹ ਬ੍ਰੌਡਕਾਸਟਿੰਗ ਮੈਨੂੰ ਬਹੁਤ ਲੋਕਾਂ ਨੇ ਭੇਜਿਆ, ਇਹਦੀ ਗੱਲ ਐਕਚੁਅਲੀ ਕਰਨੀ ਅੱਜ। ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਪਾਸਪੋਰਟ ਇੱਦਾਂ ਜਾ ਕੇ ਬਾਬਿਆਂ ਨੂੰ, ਮਾਤਾਵਾਂ ਜੀਆਂ ਨੂੰ ਫੜਾਈ ਜਾਂਦੇ ਨੇ ਨਾ, ਪਾਸਪੋਰਟ ਤੁਹਾਡੀ ਬਹੁਤ ਹੀ ਸੀਕ੍ਰੇਟ, ਬਹੁਤ ਪ੍ਰਾਈਵੇਸੀ ਵਾਲੀ ਆਈਡੀ ਆ ਪਾਸਪੋਰਟ, ਤੇ ਸਾਡੇ ਇੱਥੇ ਲਾਇਸੈਂਸ ਵੀ। ਇਹ ਲੋਕ ਸਕਰੀਨ ਤੇ ਤੁਹਾਡਾ ਪਾਸਪੋਰਟ ਦਿਖਾਈ ਜਾਂਦੇ। ਇੱਕ ਸੀਗੀ ਕੋਈ ਮਾਤਾ, ਉਹ ਤਾਂ ਸਕਰੀਨ ਤੇ ਸਾਰੀ ਇਨਫੋਰਮੇਸ਼ਨ ਵੀ ਦਿਖਾਈ ਜਾਂਦੀ, ਫਰੰਟ ਪੇਜ ਜਿਹੜਾ ਹੁੰਦਾ ਮੇਨ ਪੇਜ ਪਾਸਪੋਰਟ ਦਾ, ਉਹਦੇ ਤੇ। ਪਾਸਪੋਰਟ ਕਿਸੇ ਨੂੰ ਨਾ ਦਿਖਾਓ ਕਦੇ, ਇਹ ਤੁਹਾਡੀ ਬਹੁਤ ਪ੍ਰਾਈਵੇਟ ਪ੍ਰਾਈਵੇਟ ਤੁਹਾਡੇ ਹੈਗੇ ਆ ਆਈਡੀ, ਇਹਦੇ ਵਿੱਚ ਪੂਰੀ ਲਾਈਫ ਆ ਤੁਹਾਡੀ। ਸਾਡੇ ਤਾਂ ਇੱਥੇ ਲਾਇਸੈਂਸ 'ਚ ਵੀ ਪੂਰੀ ਲਾਈਫ ਆ, ਕੰਪਿਊਟਰ 'ਚ ਪਾਉਂਦੇ ਸਾਰਾ ਤੁਹਾਡਾ ਬਾਇਓਡਾਟਾ ਆ ਜਾਂਦਾ, ਕਦੋਂ ਕੈਨੇਡਾ ਆਇਆ ਸੀ, ਕਦੋਂ ਕੀ, ਕਿੱਥੇ ਕਿੱਥੇ ਰਿਹਾ, ਕੀ ਹਰ ਚੀਜ਼ ਆ ਜਾਂਦੀ ਹੈ। ਸੋ ਪਾਸਪੋਰਟ ਇਹਨਾਂ ਲੋਕਾਂ ਨੂੰ ਬੰਦ ਕਰੋ ਫੜਾਉਣੇ। ਇਹਨਾਂ ਨੇ ਬਹੁਤ ਸਸਤਾ ਕੰਮ ਅੱਜ ਕੱਲ੍ਹ ਲੱਭ ਲਿਆ ਵੀ ਜੇ ਜੇ ਨਾ ਤੁਹਾਨੂੰ ਕੰਮ ਕੁਮ ਕਿਤੇ ਨਹੀਂ ਮਿਲਦਾ, ਘਰ ਦੇ ਵੀ ਗਾਲਾਂ ਕੱਢਦੇ, ਕੋ ਖਾ ਲਾ ਕੁਛ, ਕਮਾ ਲਾ, ਕਰ ਲਾ ਕੰਮ ਧੰਦਾ। ਜਦੋਂ ਫਿਰ ਘਰ ਦੇ ਵੀ ਗਾਲਾਂ ਕੱਢਦੇ, ਫਿਰ ਇਹ ਕੋ ਦੋ ਹੀ ਤਰੀਕੇ ਨੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਭੇਡ ਚਾਲ, ਦੋ ਤਰੀਕੇ। ਮੈਂ ਸੰਗੀਤਕ ਪਰਿਵਾਰ ਦੇ ਵਿੱਚੋਂ, ਸੌਰੀ ਮੈਂ ਗੱਲ ਫਿਰ ਵੀ ਕਹਿ ਦਿੰਦਾ ਹੁੰਦਾ, ਜੇ ਦੋ ਹੀ ਤਰੀਕੇ ਨੇ, ਇਹ ਦੋ ਕੰਮ ਨੇ ਇਹਨਾਂ ਦੇ ਕੋਲ, ਫਿਰ ਜਾਂ ਤੇ ਗਾਉਣ ਲੱਗ ਜਾਓ ਤੇ ਜਾਂ ਫਿਰ ਇੱਦਾਂ ਦੇ ਬਾਬੇ ਬਣ ਜਾਓ। ਗਾਉਣ ਵਾਸਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕੀ ਚੱਲ ਰਿਹਾ, ਕਿਸੇ ਦਾ ਕੋਈ ਬਹੁਤਾ ਮਤਲਬ ਨਹੀਂ ਗਾਣਾ ਗੁਣਾ ਸਿੱਖਣ ਦਾ, ਚੱਕ ਦੇ ਫੱਟੇ ਕਰ ਦਿੰਦੇ ਆ। ਬਾਬੇ ਬਣਨ ਲਈ ਦੋ ਤਿੰਨ ਮਹੀਨੇ ਨਾ ਨਹਾਓ, ਜੜਾਵਾਂ ਜੜੂਵਾਂ ਜਿਹੀਆਂ ਬਣ ਜਾਂਦੀਆਂ, ਵਾਲ ਵੱਧ ਜਾਂਦੇ ਨੇ, ਤੇ ਚੱਪਲਾਂ ਵੀ ਲਾਹ ਦਿਓ, ਨੰਗੇ ਪੈਰੀਂ ਫਿਰਨ ਲੱਗ ਪਓ, ਤੇ ਬਸ ਦੋ ਤਿੰਨ ਗੱਲਾਂ ਯਾਦ ਰੱਖ ਲਓ ਜਿਹੜੀਆਂ ਰੀਲਾਂ ਬਣਾਉਂਦੇ ਆ ਆਹ ਸਾਈਂ ਹੁਣੀ, ਕਿ ਦੋ ਤਿੰਨ ਰੀਲਾਂ ਜਿਹੀਆਂ ਇਹ ਪਾਉਂਦੇ ਹੁੰਦੇ ਆ। ਤੇ ਆਹ ਜਿਹੜਾ ਪਾਸਪੋਰਟ ਵਾਲਾ ਕੰਮ ਆ, ਇਹ ਪਤਾ ਨਹੀਂ ਸਾਈਂ ਮੇਰਾ ਲੇਖ ਲਿਖਦਾ, ਪਤਾ ਨਹੀਂ ਕੀ ਲਿਖਦਾ, ਪਿੱਛੇ ਗਾਣਾ ਲਾਇਆ ਹੁੰਦਾ। ਤੇ ਖੈਰ ਇਸ ਬਾਬੇ ਦੀ ਮੈਂ ਬਾਬਾ ਹੀ ਕਹਿਣਾ ਪੈਂਦਾ, ਕੀ ਕਰੀਏ, ਮੂੰਹੋਂ ਨਿਕਲ ਜਾਂਦਾ। ਮੈਂ ਪਿੱਛੇ ਜਿਹੇ ਦੋ ਕੁ ਵਾਰੀ ਗੱਲ-ਗੁਲ ਕੀਤੀ ਸੀ, ਮੈਂ ਵੀਡੀਓ ਦਿਖਾਤੀਆਂ ਸੀ ਇੱਕ ਦੋ, ਤੇ ਮੈਨੂੰ ਇੰਨੇ ਕੁ ਕਾਲ, ਇੰਨੇ ਕੁ ਮੈਸੇਜ ਆਏ ਕਿ ਰਹਿ ਰੱਬ ਦਾ ਨਾਂ। ਮੈਨੂੰ ਇੱਕ ਤਾਂ ਅੜ ਹੀ ਗਿਆ, ਤਿੰਨ ਚਾਰ ਦਿਨ ਲੱਗਾ ਰਿਹਾ ਮੇਰੇ ਨਾਲ ਗੱਲਾਂ ਕਰਨ ਚੈਟ ਤੇ, ਕਿੱਡੇ ਕਿੱਡੇ ਮੈਸੇਜ ਮੈਂ ਰੱਖੇ ਵੀ ਨਹੀਂ, ਮੈਨੂੰ ਕੀ ਲੋੜ ਆ ਇੱਥੇ ਸਕਰੀਨ ਤੇ ਦਿਖਾਉਣ ਦੀ, ਗੰਦ ਮੰਦ ਹੈ ਨਾ। ਮੈਂ ਡਿਲੀਟ ਕਰ ਤੇ ਮੈਂ ਕਿਹਾ ਦਫਾ ਹੀ ਹੋ। ਅੱਛਾ, ਉਹਨੂੰ ਮੈਂ ਕਿਹਾ ਗਾਲ ਗੋਲ ਨਾ ਕੱਢੀ, ਉੱਦਾਂ ਤੂੰ ਹੈਲਦੀ ਡਿਸਕਸ਼ਨ ਕਰ ਮੇਰੇ ਨਾਲ, ਮੈਂ ਰੈਡੀ ਆ। ਮੈਂ ਵੀ ਵਿਹਲਾ ਸੀਗਾ, ਧੁੱਪੇ ਬੈਠਾ ਮੈਂ ਲੱਗਾ ਰਿਹਾ ਨਜ਼ਾਰੇ ਨਾਲ। ਉਹਨੇ ਫਿਰ ਗਾਲ ਸ਼ੁਰੂ ਕਰਤੀ ਮੈਨੂੰ, ਗੰਦੀ ਜਿਹੀ ਗਾਲ ਕੱਢੀ। ਤੇ ਮੈਂ ਵੀ ਤੁਹਾਨੂੰ ਪਤਾ ਗਾਲਾਂ ਤਾਂ ਹਰੇਕ ਨੂੰ ਆਉਂਦੀਆਂ ਸਾਨੂੰ ਪੰਜਾਬੀਆਂ ਨੂੰ, ਪਰ ਅਸੀਂ ਕੱਢਦੇ ਨਹੀਂ ਗੇ, ਹੈ ਨਾ, ਚੰਗਾ ਨਹੀਂ ਲੱਗਦਾ ਤੁਹਾਨੂੰ ਪਤਾ। ਤੇ ਮੈਂ ਕਿਹਾ ਗਾਲ ਨਾ ਕੱਢੀ, ਜੇ ਮੈਂ ਸ਼ੁਰੂ ਹੋ ਗਿਆ ਤਾਂ ਤੇਰਾ ਭੱਜਣਾ ਬਣਨਾ ਹੀ ਆ ਫਿਰ। ਉਹ ਫਿਰ ਇੱਕ ਗਾਲ ਕੱਢੀ, ਮੈਂ ਕਿਹਾ ਤੈਨੂੰ ਮੈਂ ਕਿਹਾ ਸੀ ਗਾਲ ਨਾ ਕੱਢੀ ਬੇਟਾ, ਫਿਰ ਕੱਢਤੀ ਗਾਲ ਉਹਨੇ। ਕਿਉਂਕਿ ਇਹ ਬਾਬਿਆਂ ਨੇ I T cell ਆਪਣੇ ਰੱਖੇ ਹੋਏ ਨਾ ਬਹੁਤ, ਇਹਨਾਂ ਨੇ ਇਹ ਸਿਖਾਉਂਦੇ ਹੀ ਇਹ ਆ ਵੀ ਜੇ ਤੁਹਾਡੇ ਮੇਰੇ ਕੋਲ ਫੋਟੋ ਤੁਹਾਡੇ ਬਾਬੇ ਦੀ ਯਾਨੀ ਮੇਰੀ ਕੋਲ ਲਾਊਗਾ, ਗਲਤ ਬੋਲੂਗਾ, ਵੀਡੀਓ ਪਾਊਗਾ, ਉਹ ਤੁਸੀਂ ਧੀ ਭੈਣ ਉਹਦੀ ਇੱਕ ਕਰ ਦੇਣੀ ਆ। ਇਹ ਆ ਇਹ ਸਾਈਂ ਲੋਕ ਜਿਹੜੇ ਹੁੰਦੇ ਨੇ, ਤੇ ਇੰਨੇ ਬੰਦੇ ਨਾਲ ਰੱਖੇ ਹੋਏ ਆ। ਤੇ ਖੈਰ ਉਹਨੇ ਦੋ ਜਦੋਂ ਗਾਲਾਂ ਕੱਢੀਆਂ ਤੇ ਫਿਰ ਮੈਂ ਉਹਨੂੰ ਬਿਨਾਂ ਵਾਜੇ ਤੋਂ ਐਸੀ ਐਸੀ ਕੰਪੋਜੀਸ਼ਨ ਸੁਣਾਈ ਨਾ ਫਿਰ ਗਾਲਾਂ ਦੀ, ਉਹ ਫਿਰ ਜਾਨ ਛਡਾਵੇ। ਮੈਂ ਕਿਹਾ ਹੁਣ ਬੇਟਾ ਦੌੜੀ ਨਾ, ਤੇ ਗੱਲਾਂ ਬੜੀਆਂ, ਮੈਂ ਉਹ ਕਰ ਦੂੰਗਾ, ਆਹ ਕਰ ਦੂੰਗਾ, ਤੁਸੀਂ ਸਾਈਂ ਜੀ ਦੇ ਬਾਰੇ ਇਦਾਂ ਕਹਿੰਦਾ। ਮੈਂ ਕਿਹਾ ਖੂਹ 'ਚ ਪਵੇ ਤੂੰ ਤੇ ਤੇਰਾ ਸਾਈਂ। ਇੱਥੇ ਕੈਨੇਡਾ ਵੀ ਆ ਗਿਆ ਸਾਈਂ, ਜੇ ਬਹੁਤਾ ਹੀ ਸੀਗਾ ਸਾਈਂ ਇੱਥੇ ਕੈਨੇਡਾ ਮੇਰੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਮੈਨੂੰ ਮਿਲ ਲੈਂਦਾ। ਬਹੁਤ ਜਣੇ ਲੋਕੀ ਮਿਲੇ ਹੋਣੇ ਸਾਈਂ ਨੂੰ ਜਿਹੜੇ ਮੈਨੂੰ ਜਾਣਦੇ ਆ, ਮੈਨੂੰ ਮਿਲ ਲੈਂਦਾ ਇੱਥੇ, ਮੈਂ ਜ਼ਰੂਰ ਮਿਲਦਾ। ਤੇ ਪਰਸਨਲੀ ਮੇਰੇ ਨਾਲ ਉਹਨਾਂ ਕੋਈ ਰੰਜਿਸ਼ ਨਹੀਂ। ਇੱਕ ਦੋ ਗਾਣੇ ਬਾਬੇ ਦੇ ਸੁਣੇ ਸੀਗੇ, ਸੁਰੀਲਾ ਬਾਬਾ, ਮੈਂ ਵੀ ਕਿਹਾ ਸੀ, ਮੈਂ ਕਿਹਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ ਤੂੰ, ਗਾਣਾ ਗੂਣਾ ਗਾਇਆ ਕਰ, ਬੜਾ ਸੁਰੀਲਾ ਬਾਬਾ, ਗਾਉਂਦਾ ਬੜਾ ਅੱਛਾ ਹੈ। ਤੇ ਖੈਰ ਅੱਜ ਗੱਲ ਕਰਨੀ ਆ ਜਿਹੜਾ ਬ੍ਰੌਡਕਾਸਟ ਹੋਇਆ ਸੀਗਾ, ਤੇ ਇਹਦੇ ਵਿੱਚ ਕੁੜੀ ਨੇ ਖੁਲਾਸੇ ਕੀਤੇ ਨੇ ਕੁਛ ਇੱਕ। ਆ ਜਾਓ ਪਲੇ ਕਰਦਾ ਵੀਡੀਓ, ਨਾਲ ਨਾਲ ਬਾਬਾ ਵੀ ਪਾਸਪੋਰਟ ਲੈ ਕੇ ਬੈਠਾ, ਦੋ ਫੋਟੋਆਂ ਲਾਈਆਂ ਹੋਈਆਂ, ਨੰਬਰ ਸਕਰੀਨ ਤੇ ਆ ਫਿਰ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੈਂ ਨੰਬਰ ਬਕਾਇਦਾ ਹੁੰਦਾ ਸਕਰੀਨ ਤੇ, ਜੇ ਸਕਰੀਨ ਤੇ ਕਈ ਵਾਰੀ ਨਹੀਂ ਲਾ ਹੁੰਦਾ ਤੇ ਵੀਡੀਓ ਦੇ ਲਿੰਕ ਵਿੱਚ ਨੰਬਰ ਹੁੰਦਾ ਮੇਰਾ। ਤੇ ਤੁਸੀਂ ਗਾਲ ਬਾਲ ਨਹੀਂ ਕੱਢਣੀ, ਉੱਦਾਂ ਜਿੱਦਾਂ ਮਰਜ਼ੀ ਕਾਲ ਕਰੋ। ਜੇ ਗਾਲ ਗੂਲ ਕੱਢੀ ਤੇ ਫਿਰ ਮੈਂ ਵੀ ਤੁਹਾਨੂੰ ਪਤਾ ਗਾਲਾਂ ਲਈ ਤੇ ਮੈਂ ਵੀ ਬੱਬਰ ਸ਼ੇਰ ਹੀ ਆ, ਫਿਰ ਆ ਜਿਓ। ਕਹਿੰਦੇ ਉਹ ਗੱਦੀ ਤੇ ਠੀਕ ਆ, ਪਹਿਲੇ ਜਦ ਹੋਣਗੇ ਹੋਣਗੇ ਗਾਂਹ, ਜਿਹੜੇ ਜਿਨ੍ਹਾਂ ਦੀ ਗੱਦੀ ਨਸ਼ੀਨ ਗਾਂਹ ਬਣਦੇ ਨੇ ਉਹ ਬੇੜਾ ਗਰਕ ਕਰਦੇ ਨੇ। ਜਿੱਦਾਂ ਪਾਸਪੋਰਟ ਫੜਦੇ ਆ, ਦੇਖ ਲਓ ਫੜਿਆ ਹੋਇਆ ਪਾਸਪੋਰਟ ਦੋ ਫੜੇ ਹੋਏ ਨੇ। ਤੇ ਸਨੀ ਦੀ ਜਿਹੜੀ ਗੱਲ ਕਰਦੇ, ਮੇਰੇ ਕੋਲ ਨੰਬਰ ਵੀ ਹੈਗਾ, ਉਹਦੀ ਵਾਈਫ ਨਾਲ ਵੀ ਮੇਰੀ ਗੱਲ ਹੋਈ ਸੀਗੀ।
ਉਹ ਉਹਨੂੰ ਉਹ ਉਹ ਬੰਦਾ ਇਹ ਬਾਬੇ ਦੀ ਸੱਜੀ ਖੱਬੀ ਬਾਂਹ ਹੁੰਦਾ ਸੀਗਾ। ਬਹੁਤ ਭੇਤ ਆ ਉਹਦੇ ਕੋਲ ਬੰਦੇ ਦੇ, ਗੱਲਾਂ ਗੁੱਲਾਂ ਉਹਨੂੰ ਬਹੁਤ ਪਤਾ। ਬੜਾ ਦੁਖੀ ਹੈ ਇਸ ਬਾਬੇ ਤੋਂ। ਇਹ ਇਹ ਬਾਬੇ ਨੇ ਉਹ ਸਨੀ ਦਾ ਪਰਿਵਾਰ ਸੂਲੀ ਟੰਗਿਆ ਹੋਇਆ। ਮੇਰੇ ਨਾਲ ਗੱਲਾਂ ਹੋਈਆਂ ਨੇ, ਮੈਂ ਰਿਕਾਰਡ ਨਹੀਂ ਕੀਤੀ ਕਿਉਂਕਿ ਅਸੀਂ ਕੈਨੇਡਾ ਵਿੱਚ ਰਹਿੰਦੇ ਹਾਂ ਤੇ ਬਿਨਾਂ ਪਰਮਿਸ਼ਨ ਤੋਂ ਕਿਸੇ ਦੀ ਰਿਕਾਰਡਿੰਗ ਅਸੀਂ ਕਹਿੰਦੇ ਹੁੰਦੇ ਵੀ ਨਹੀਂ ਕਰਨੀ ਚਾਹੀਦੀ ਹੈ। ਜਦੋਂ ਕਿਸੇ ਦੀ ਰਿਕਾਰਡਿੰਗ ਕਰੀਏ, ਬਕਾਇਦਾ ਦੱਸ ਕੇ ਕਰੀਦੀ ਹੈ। ਤੇ ਉਹ ਉਹ ਸਨੀ ਦੇ ਪਰਿਵਾਰ ਨੂੰ ਸੂਲੀ ਟੰਗਿਆ। ਉਹ ਡਰਦੇ ਨਹੀਂ ਬੋਲਦੇ ਕਿਉਂਕਿ ਧਮਕੀਆਂ ਧਮਕੀਆਂ ਬਹੁਤ ਜਾਂਦੀਆਂ ਜੇ ਤੂੰ ਸਾਡੇ ਬਾਰੇ ਕੁਝ ਬੋਲ, ਕਿਉਂਕਿ ਉਹ ਬੰਦੇ ਨੂੰ ਪਤਾ ਬਹੁਤ ਆ। ਜੇ ਕਿਤੇ ਉਹ ਹਸਬੈਂਡ ਵਾਈਫ ਬੋਲ ਪਏ ਨਾ, ਦੇਖੋ ਫਿਰ ਇਹ ਬਾਬੇ ਦੇ ਚੀਥੜੇ ਖੋਲਦੇ ਉਹ। ਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਕੀਤਾ। ਮੈਂ ਉਹਦੀ ਮਿਸਿਜ ਨਾਲ ਵੀ ਗੱਲ, ਮੈਂ ਕਿਹਾ ਬੇਟਾ ਕੋਈ ਗੱਲ ਨਹੀਂ, ਜੇ ਤੁਸੀਂ ਮਜਬੂਰ ਨਹੀਂ ਕਰਦਾ ਹੈ ਨਾ। ਮੈਨੂੰ ਇਹ ਨਹੀਂ ਵੀ ਕਿਸੇ ਬਾਰੇ ਤੁਸੀਂ ਬੋਲੋ ਫਟਾਫਟ ਮੇਰੇ ਚੈਨਲ ਤੇ ਆ ਕੇ। ਤੁਹਾਨੂੰ ਪਤਾ ਮੈਂ ਤੇ ਡਿਬੇਟ ਘੱਟ ਹੀ ਕਰਦਾ ਲੋਕਾਂ ਨਾਲ ਇਹੋ ਜਿਹੀਆਂ ਗੱਲਾਂ, ਮੈਂ ਆਪੇ ਹੀ ਬਹੁਤ ਸ਼ੇਰ ਹਾਂ। ਤੇ ਜੇ ਕਿਤੇ ਬੋਲੇ ਦੇਖਿਓ ਫਿਰ। ਬੜੇ ਕੌਨਫੀਡੈਂਸ ਦੇ ਨਾਲ ਕਹਿੰਦੇ ਵੀ ਤੇਰਾ ਵੀਜ਼ਾ ਆਇਆ ਹੋਇਆ, ਖੋਲ ਜਰਾ ਮੇਲ। ਤੇ ਜਦੋਂ ਖੋਲਿਆ ਕਹਿੰਦੀ ਰਿਫਿਊਜ਼ਲ ਲੱਗੀ ਹੋਈ ਤੁੰਨ ਕੇ ਉਹਦੇ ਵੀਜ਼ੇ ਪਾਸਪੋਰਟ ਤੇ। ਇਹ ਦੋ ਵਾਰੀ ਹੋਇਆ ਕੁੜੀ ਨਾਲ ਇਦਾਂ, ਦੋ ਵਾਰੀ, ਦੋਨੋਂ ਵਾਰੀ ਕਹਿੰਦਾ ਖੋਲ ਵੀ ਵੀਜ਼ਾ ਤੇਰਾ, ਖੋਲ ਆਹ ਆਪਣਾ ਲਿਫਾਫਾ ਤੇ ਤੇਰਾ ਵੀਜ਼ਾ ਆਇਆ ਹੋਇਆ, ਦੋਨੋਂ ਵਾਰੀ ਰਿਫਿਊਜ਼ਲਾਂ। ਇਹ ਕੁੜੀ ਨੇ ਬਹੁਤ ਖੁੱਲ੍ਹ ਕੇ ਬੋਲਿਆ, ਪਰ ਅਜੇ ਸ਼ਾਇਦ ਹੋਰ ਬੋਲਣਾ ਚਾਹੀਦਾ। ਜੇ ਇੱਕ ਵੈਨਕੂਵਰ ਆ ਕੁੜੀ, ਉਹ ਵੀ ਇਹ ਬਾਬੇ ਦੇ ਮਗਰ ਇਹ ਕੁੜੀ ਵਾਂਗੂ ਲੱਗੀ ਹੋਈ ਸੀ ਮਗਰ, ਉਹਨੇ ਵੀ ਬੜੇ ਭੇਤ ਖੋਲ੍ਹੇ ਸੀ ਮੇਰੇ ਨਾਲ ਤੇ ਉਹਨੇ ਤਾਂ ਆਪ ਰਿਕਾਰਡਿੰਗ ਵੀ ਕੀਤੀ ਸੀ ਮੇਰੇ ਨਾਲ, ਪਰ ਬਾਅਦ ਚ ਪਤਾ ਨਹੀਂ ਕੀ ਉਹਨੂੰ ਹੋਇਆ, ਕਹਿੰਦੀ ਨਾ ਪਾਇਓ ਰਿਕਾਰਡਿੰਗ। ਮੈਂ ਨਹੀਂ ਪਾਈ ਕਿਉਂਕਿ ਮੈਂ ਤੇ ਇਦਾਂ ਦਾ ਬੰਦਾ ਨਹੀਂ। ਜੇ ਮੈਂ ਅਜੇ ਵੀ ਮੇਰੇ ਕੋਲ ਰਿਕਾਰਡਿੰਗ ਪਈ ਆ, ਉਹਦੇ ਨਾਲ ਮੇਰੀ ਵੀਡੀਓ ਤੇ ਗੱਲਬਾਤ ਹੋਈ ਆ, ਉਹਨੇ ਬੜੇ ਭੇਤ ਖੋਲ੍ਹੇ, ਅਜੇ ਵੀ ਪਈ ਮੇਰੇ ਕੋਲ ਰਿਕਾਰਡਿੰਗ, ਮੈਂ ਚਾਹਾਂ ਤੇ ਕੱਲ੍ਹ ਨੂੰ ਪਾ ਦੇਵਾਂ। ਪਰ ਮੈਂ ਮੈਨੂੰ ਇਹ ਨਹੀਂ ਹੁੰਦਾ ਕਿ ਮੇਰੇ ਚੈਨਲ ਤੇ ਵਿਊਵਰ ਬਣਨ ਤੇ ਉਹ ਨਹੀਂ। ਜਿੱਦਣ ਉਹ ਕੁੜੀ ਆਪ ਕਹੂਗੀ ਵੀ ਹਾਂ ਭਾਜੀ ਪਾ ਦਿਓ ਚੈਨਲ ਤੇ, ਮੈਂ ਜ਼ਰੂਰ ਪਾਵਾਂਗਾ। ਸੋ ਇਹ ਕੁੜੀ ਨੇ ਬੜੀ ਦਲੇਰੀ ਨਾਲ ਚਲੋ ਜਿੰਨਾ ਬੋਲੀ ਹੈ ਇਹਨੇ, ਫਿਰ ਏਸੀ ਬ੍ਰੌਡਕਾਸਟ ਤੁਸੀਂ ਦੇਖ ਲਿਓ ਸਾਰਾ, ਬੜਾ ਮੁੰਡੇ ਨੇ ਬੜਾ ਸੋਹਣਾ ਕੀਤਾ ਬ੍ਰੌਡਕਾਸਟ। ਤੇ ਮੈਂ ਜਾਣਦਾ ਨਹੀਂ ਮੁੰਡੇ ਨੂੰ, ਪਹਿਲੀ ਵਾਰੀ ਮੈਂ ਵੀਡੀਓ ਵੇਖੀ ਕੋਈ ਇਹਨਾਂ ਦੀ, ਪਰ ਅੱਛਾ ਲੱਗਿਆ ਮੈਨੂੰ, ਸੋਹਣਾ ਬੋਲਦਾ। ਤੇ ਇਹਦੇ ਵਿੱਚ ਇੰਡਸਟਰੀ, ਫਿਲਮ ਇੰਡਸਟਰੀ ਦੇ ਵੀ ਬੜੇ ਭੇਤ ਖੋਲ੍ਹੇ ਨੇ, ਕਿਵੇਂ ਕਿਵੇਂ ਯੂਜ਼ ਕੀਤਾ ਜਾਂਦਾ, ਉਹ ਕਿਸੇ ਦਿਨ ਫੇਰ ਦੁਬਾਰਾ ਗੱਲ ਕਰਾਂਗੇ। ਅੱਜ ਗੱਲ ਕਰਦੇ ਇਸ ਬਾਬੇ ਦੀ, ਤੁਸੀਂ ਸੁਣ ਲਿਆ ਗੱਲਾਂ। ਤੁਸੀਂ ਇਹ ਦੇਖੋ, ਅਸੀਂ ਐਕਚੁਅਲੀ ਬਾਬਿਆਂ ਦਾ ਕਸੂਰ ਨਹੀਂ ਗਾ, ਉੱਥੇ ਜਨਾਨੀਆਂ ਜਿਹੜੀਆਂ ਨਾ ਸਾਡੀਆਂ ਪੰਜਾਬਣਾਂ ਜਨਾਨੀਆਂ ਜਿਹੜੀਆਂ ਕਿ ਚਲੋ ਉੱਥੇ ਛੋਟੇ ਛੋਟੇ ਬੱਚਿਆਂ ਨੂੰ ਚੱਕੀ ਫਿਰਨਗੀਆਂ ਉੱਥੇ ਵੀ, ਮਤਲਬ ਬੱਚਿਆਂ ਨੂੰ ਜੰਮਦਿਆਂ ਨੂੰ ਤੁਸੀਂ ਦਿਮਾਗ ਦੇ ਵਿੱਚ ਇਹ ਪਾ ਦਿੱਤਾ ਵੀ ਤੁਸੀਂ ਵੀ ਇੱਥੇ ਹੀ ਰਹਿਣਾ ਸਾਰੀ ਉਮਰ।
ਇੱਕ ਵੀਡੀਓ ਦੋ ਹਜ਼ਾਰ ਸਤਾਰਾਂ ਵਿੱਚ, ਅੱਜ ਫੇਰ ਉਹ ਵੀਡੀਓ ਦਿਖਾ ਹੀ ਦਿੰਦੇ ਆ, ਕੋਈ ਨਹੀਂ, ਜੋ ਹੋਣਾ ਹੋਈ ਜਾਊ, ਕੋਈ ਰੌਲਾ ਨਹੀਂ, ਵੀਡੀਓ ਡਿਲੀਟ ਕਰਵਾਉਣੀ ਕਰਵਾ ਦੇਣਗੇ, ਕੋਈ ਨਹੀਂ। ਉਹ ਵੀਡੀਓ ਦੋ ਹਜ਼ਾਰ ਸਤਾਰਾਂ ਵਿੱਚ ਤੁਹਾਨੂੰ ਪਤਾ ਸ਼ਾਇਦ ਕਿ ਨਹੀਂ, ਬਹੁਤ ਲੋਕਾਂ ਨੇ ਵੀਡੀਓ ਵੇਖੀ ਸੀ, ਮੇਰੇ ਕੋਲ ਅਜੇ ਵੀ ਸਾਂਭੀ ਪਈ ਆ ਉਹ। ਉਹ ਵੀਡੀਓ ਚੈਨਲ ਤੋਂ ਤਾਂ ਮੈਂ, ਉਹ ਮੇਰਾ ਚੈਨਲ ਐਕਚੁਅਲੀ ਬੰਦ ਹੋ ਗਿਆ ਸੀਗਾ, ਉਹਦੇ ਤੇ ਸੀਗੀ। ਤੇ ਉਹੀ ਵੀਡੀਓ ਨੂੰ ਅੱਜ ਫੇਰ ਤੁਹਾਨੂੰ ਦਿਖਾਉਣਾ। ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਹਿੰਦੇ ਕਿਸੇ ਬਾਬ ਇਸੇ ਬਾਬੇ ਨੇ ਕੋਈ ਕੁੜੀ ਨਾਲ ਕੁਛ ਗਲਤ ਕੀਤਾ ਸੀਗਾ, ਅੰਡਰ ਏਜ ਕੁੜੀ ਨਾਲ, ਤੇ ਉਹ ਫਿਰ ਪੰਚਾਇਤ ਨੇ ਇਹਨਾਂ ਨੂੰ ਰੋਕਿਆ ਹੋਇਆ ਉਹਦੇ ਡੇਰੇ ਤੇ ਜਾ ਕੇ। ਉਦੋਂ ਨਵਾਂ ਨਵਾਂ ਬਾਬਾ ਬਣਿਆ ਸੀਗਾ, ਅਜੇ ਰਿਹਰਸਲਾਂ ਹੀ ਕਰਦਾ ਸੀ ਬਾਬਾ ਬਣਨ ਦੀਆਂ, ਤੇ ਕੁੜੀਆਂ ਤੇ ਰਿਹਰਸਲਾਂ ਕਰਦੇ ਹੁੰਦੇ ਇਹ। ਤੇ ਇਹ ਫੜਿਆ ਗਿਆ ਸੀਗਾ ਤੇ ਪੰਚਾਇਤ ਆਈ ਸੀ। ਹੁਣ ਦੇਖੋ ਇਹ ਬਾਬੇ ਦਾ ਪਿਓ, ਇਹ ਬਾਬੇ ਦਾ ਪਿਓ ਵੀ ਉੱਥੇ ਹੱਥ ਜੋੜ ਕੇ ਮਿੰਨਤਾਂ ਕਰਨ ਡਿਆ ਹੋਇਆ ਵੀ ਬਖਸ਼ ਦਿਓ ਮੁੰਡੇ ਮੇਰੇ ਨੂੰ, ਆਪਣੇ ਤੇਰੀ ਵਜ੍ਹਾ ਕਰਕੇ ਸੁਰਿੰਦਰ ਸਾਈਂ, ਤੇਰੀ ਵਜ੍ਹਾ ਕਰਕੇ ਤੇਰਾ ਪਿਓ ਵੀ ਉੱਥੇ ਮੱਥੇ ਟੇਕ ਉਹਦੇ ਨੱਕ ਰਗੜਨ ਡਿਆ ਹੋਇਆ, ਮਿੰਨਤਾਂ ਕਰਨ ਡਿਆ ਪੰਚਾਇਤ ਦੀਆਂ। ਅੱਜ ਫੇਰ ਆ ਵੀਡੀਓ ਦਿਖਾਈ ਦਿੰਦੇ ਆ ਜੋ। ਲਓ ਜੀ, ਸੁਣ ਲਈ ਤੁਸੀਂ, ਦੇਖ ਵੀ ਲਈ ਵੀਡੀਓ, ਇਹ ਪਹਿਲਾਂ ਵੀ ਦਿਖਾਈ ਸੀ ਮੈਂ, ਅੱਜ ਫੇਰ। ਸੋ ਇਹ ਗੱਲਾਂ ਨੇ, ਆਪਣੇ ਆਪ ਨੂੰ ਸੰਭਾਲੋ, ਇਹਨਾਂ ਬਾਬਿਆਂ ਦਾ ਕਸੂਰ ਨਹੀਂ, ਕਸੂਰ ਤੁਹਾਡਾ ਆਪਣਾ ਬਹੁਤਾ ਹੈ, ਜਿਹੜੇ ਜਾ ਕੇ ਉੱਥੇ ਕੰਮ ਧੰਦੇ ਛੱਡ ਕੇ ਨਿਆਣਿਆਂ ਨੂੰ ਵੀ ਲੈ ਜਾਂਦੇ, ਜਵਾਨ ਕੁੜੀਆਂ ਨੂੰ ਤੁਸੀਂ ਲੈ ਜਾਂਦੇ ਉੱਥੇ, ਯਾਰ ਹੱਦ ਹੋ ਗਈ ਆ। ਕਿਸ ਦਿਨ ਮੈਂ ਨਾ ਇਹਨਾਂ ਬਾਬਿਆਂ ਦੇ ਬਹੁਤ ਜਿਹੜੇ ਪਿੱਛੇ ਰੂਮ ਹੁੰਦੇ ਨੇ ਨਾ, ਜਿੱਥੇ ਤਿਆਰ ਤੁਰ ਹੁੰਦੇ, ਜਿੱਥੇ ਬਹੁਤ ਮਹਿੰਗੇ ਮਹਿੰਗੇ ਕੱਪੜੇ ਛੱਪੜਿਆਂ ਦੇ ਪਏ ਹੋਏ ਨੇ, ਪਿੱਛੇ ਜਿਹੜੇ ਰੂਮ ਹੁੰਦੇ ਨੇ, ਉੱਥੇ ਵੀ ਮੇਰਾ ਨਾ ਇਸ ਬਾਬੇ ਨਾਲ ਨਹੀਂ, ਹੋਰਾਂ ਕਈਆਂ ਨਾਲ ਬਹਿ ਬੂ ਕੇ ਦੇਖਿਆ, ਜੋ ਪਿੱਛੇ ਚੱਲਦਾ ਉਹ ਜੇ ਕਦੇ ਰਾਜ ਖੋਲ੍ਹਦੀ ਹੈ ਤੁਸੀਂ ਹੈਰਾਨ ਹੋ ਜਾਓਗੇ। ਪਏ ਨੇ ਢਿੱਡ ਕੱਢ ਕੇ, ਬੁੜੀਆਂ ਢਿੱਡ ਮਲੀ ਜਾਂਦੀਆਂ ਇਹਨਾਂ ਦੇ, ਲੱਤਾਂ ਘੁੱਟੀ ਜਾਂਦੀਆਂ ਨੇ। ਉਹੋ ਜਿਹੇ, ਮੈਂ ਇਹਨਾਂ ਨੂੰ ਨਹੀਂ ਕਹਿੰਦਾ, ਇਹ ਬੇਗੈਰਤ ਬੁੜੀਆਂ ਨੇ ਜਿਹੜੀਆਂ ਜਾ ਕੇ ਕੁਛ ਕਰਦੀਆਂ ਨੇ ਉਹ। ਔਰ ਉਹ ਬੁੜੀਆਂ ਜਿਹੜੀਆਂ ਇਹਨਾਂ ਦੀਆਂ ਚੇਲੀਆਂ ਚੂਲੀਆਂ, ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਉਹ ਜਿਹੜੀਆਂ ਨੇ ਉਹ ਕੁੜੀਆਂ ਕਿਹੜੀਆਂ ਪ੍ਰੋਵਾਈਡ ਕਰਦੀਆਂ ਨੇ ਬਾਬਿਆਂ ਨੂੰ ਵੀ, ਤੇ ਜਿਹੜੇ ਬਾਬਿਆਂ ਦੇ ਜਿਹੜੇ ਮੰਡੀਰ ਉੱਥੇ ਕੰਮ ਕਾਰ ਛੱਡ ਕੇ ਜਾਂਦੀ ਕਾਹਦੇ ਵਾਸਤੇ? ਨਸ਼ੇ ਕਰਨ ਲਈ ਤੇ ਕੁੜੀਆਂ ਕੁੜੀ ਬਾਜੀ ਵਾਸਤੇ। ਉਹਨਾਂ ਨੂੰ ਕੁੜੀਆਂ ਬਕਾਇਦਾ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਇਹ ਸੱਚ ਆ। ਤੇ ਬਹੁਤ ਸਾਰੇ ਸਿੰਗਰ ਵੀ ਇਸੇ ਕਰਕੇ ਉੱਥੇ ਜੁੜੇ ਹੋਏ ਨੇ। ਕਿਸੇ ਦਿਨ ਹੋਰ ਖੁੱਲ੍ਹ ਕੇ ਗੱਲਾਂ ਕਰਾਂਗੇ, ਅੱਜ ਵਾਸਤੇ ਇੰਨਾ ਹੀ ਸੀ। ਖੁਸ਼ ਰਹੋ, ਆਬਾਦ ਰਹੋ ਤੇ ਇਹਨਾਂ ਡਰਾਮੇ ਵਾਲਿਆਂ ਬਾਬਿਆਂ ਦੇ ਕੋਲੋਂ ਜ਼ਰੂਰ ਬਚੋ। ਬਾਕੀ ਸਾਡਾ ਕੰਮ ਆ ਤੁਹਾਨੂੰ ਸਮਝਾਉਣਾ, ਸਮਝਣਾ ਨਹੀਂ ਸਮਝਣਾ ਉਹ ਤੁਹਾਡਾ ਕੰਮ ਆ। ਅੱਗੇ ਤੇਰੇ ਭਾਗ ਲੱਛੀਏ। ਸਤਿ ਸ਼੍ਰੀ ਅਕਾਲ।
Subscribe to One India channel and never miss an update.